ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਬਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਇਹ ਅਸੀਂ ਮੇਰੀ ਸਿਸਟਰ ਕੋਲੇ ਵਗ ਗਏ ਸੀ ਅਸੀਂ, ਕਿਉਂਕਿ ਮੇਰੇ ਤੋਂ ਪੇਕੇ ਪਿੰਡ ਦਾ ਬਲੌਗ ਵੀ ਤਿਆਰ ਨਹੀਂ ਹੋ ਸਕਿਆ, ਕਿਉਂਕਿ ਉਸ ਦਿਨ ਸੇਵਕ ਦੀ ਤਿਆਰੀ ਕਰਨੀ ਸੀ, ਉਹਨਾਂ ਨੂੰ ਗੋਪਾਲ ਮੋਚਨ ਤੋਰਨਾ ਸੀ ਸੋਮਵਾਰ ਨੂੰ, ਅਤੇ ਸੋਮਵਾਰ ਨੂੰ ਹੀ ਅਸੀਂ ਮੇਰੀ ਸਿਸਟਰ ਕੋਲ ਜਾਣਾ ਸੀ। ਮੈਂ ਅਤੇ ਮੰਮੀ ਬੱਸਾਂ 'ਤੇ ਆਏ ਸੀਗੇ, ਕਿਉਂਕਿ ਜੇਕਰ ਗੱਡੀ 'ਤੇ ਆਈਏ ਤਾਂ ਆਪਾਂ ਹੈ ਨਾ ਬਲੌਗ ਦੀ ਸ਼ੂਟਿੰਗ ਹੋ ਜਾਂਦੀ ਹੈ, ਮਾੜਾ ਮੋਟਾ ਬਲੌਗ ਵੀ ਆਪਾਂ ਸ਼ੂਟ ਲੈ ਲੈਂਦੇ ਹੈਗੇ, ਕਲਿੱਪ ਵਗੈਰਾ ਲੈ ਕੇ ਰੱਖ ਲੈਂਦੇ ਹਾਂ, ਪਰ ਬੱਸ 'ਤੇ ਇੱਦਾਂ ਨਹੀਂ ਹੁੰਦਾ ਗਾ। ਹਾਂਜੀ, ਅਤੇ ਇੱਥੇ ਮੇਰੀ ਸਿਸਟਰ ਸਾਨੂੰ ਚਾਹ ਪਾਣੀ ਫੜਾ ਰਹੀ ਸੀਗੀ ਅਤੇ ਮੰਟਾ ਅਤੇ ਹਰਕੀਰਤ ਪੂਰਾ ਖੇਡ ਰਹੇ ਸੀ। ਹਰਕੀਰਤ ਨੂੰ ਨਾ ਮੰਟੇ ਕੋਲ ਜਾ ਕੇ, ਮੇਰੇ ਭਾਣਜੇ ਕੋਲ ਜਾ ਕੇ ਪੂਰਾ ਖੁਸ਼ ਹੋ ਜਾਂਦਾ ਹੈਗਾ, ਅਤੇ ਜਿਵੇਂ ਕਿ ਉਹ ਇਹ ਤੋਂ ਕਾਫੀ ਵੱਡਾ ਹੈ, ਪਰ ਫਿਰ ਵੀ ਉਹਨੂੰ ਪੂਰਾ ਕੁੱਟਦਾ ਹੈਗਾ, ਪੂਰਾ ਉਹਦੇ ਨਾਲ ਚੌੜ ਕਰਦਾ। ਇੱਥੇ ਨਾ ਹਰਕੀਰਤ ਠੰਡੇ ਦੀ ਹੋਰ ਮੰਗ ਕਰ ਰਿਹਾ ਸੀਗਾ, ਕਹਿੰਦਾ ਮੈਂ ਹੋਰ ਠੰਡਾ ਪੀਣਾ ਅਤੇ ਮੰਮਾ ਤੂੰ ਨਹੀਂ ਨਾਨਕੇ ਚੱਲ, ਇੱਥੇ ਆਪਾਂ ਨਹੀਂ ਰਹਿੰਦੇ ਗੇ। ਹਾਂਜੀ, ਉਸ ਤੋਂ ਬਾਅਦ ਅਸੀਂ ਚਾਹ ਪਾਣੀ ਪੀਣ ਤੋਂ ਬਾਅਦ ਮੰਮੀ ਅਤੇ ਭੈਣ ਗੱਲਾਂ ਕਰ ਰਹੇ ਸੀ, ਬਾਹਰ ਬੈਠੇ ਸੀ। ਉਹ ਮੰਮੀ ਮਤਲਬ ਕਿ ਭੈਣ ਦੇ ਸਾਸੂ ਮਾਂ ਸੀਗੇ ਜਿਹੜੇ ਪੀੜ੍ਹੀ 'ਤੇ ਬੈਠੇ ਸੀਗੇ, ਉਹ ਸਬਜ਼ੀ ਨੂੰ ਤੜਕਾ ਲਾ ਰਹੇ ਸੀਗੇ ਅਤੇ ਇੱਧਰ ਬਾਈ ਜੀ ਬੈਠੇ ਸੀ ਸਾਡੇ, ਅਤੇ ਸਾਰੇ ਅਸੀਂ ਬੈਠੇ ਗੱਲਾਂ ਕਰ ਰਹੇ ਸੀਗੇ ਵੀ ਵਿਹੜੇ ਵਿੱਚ। ਉਦੋਂ ਸ਼ਾਮ ਜੀ ਦਾ ਟਾਈਮ ਸੀਗਾ। ਅਤੇ ਦੇਖੋ ਤੁਸੀਂ ਨਾ ਗੁਰੂ ਘਰ ਇਹਨਾਂ ਦੇ ਘਰ ਦੇ ਜਮਾਂ ਬਿਲਕੁਲ ਸਾਹਮਣੇ ਹੈਗਾ, ਅਤੇ ਜਦੋਂ ਸ਼ਾਮ ਨੂੰ ਬਾਬਾ ਜੀ ਪੜ੍ਹਦੇ ਨੇ ਨਾ, ਅਤੇ ਉਦੋਂ ਵੀ ਬਹੁਤ ਆਵਾਜ਼ ਆਉਂਦੀ ਹੈ, ਅਤੇ ਇਹਨਾਂ ਦੇ ਘਰ ਕੋਈ ਵੀ ਗੱਲ ਨਹੀਂ ਉਦੋਂ ਸੁਣਦੀ ਗੀ। ਅਤੇ ਇੱਥੇ ਮੇਰਾ ਭਾਣਜਾ ਬੈਠਾ ਫੋਨ ਦੇਖ ਰਿਹਾ ਸੀ। ਹਰਕੀਰਤ ਨਾ ਮੇਰੇ ਤੋਂ ਬਾਕਸਿੰਗ ਪੰਚ ਮੰਗ ਰਿਹਾ ਸੀਗਾ, ਕਹਿੰਦਾ ਮੰਮਾ ਮੈਨੂੰ ਬਾਕਸਿੰਗ ਪੰਚ ਲਿਆ ਕੇ ਦਿਓ, ਮੈਂ ਬਾਕਸਿੰਗ ਕਰਨੀ ਆ। ਪਰ ਮੈਂ ਕਿਹਾ ਵੀ ਮੈਂ ਤੈਨੂੰ ਇੱਥੇ ਇਸ ਟਾਈਮ ਕਿੱਥੋਂ ਲਿਆ ਦਿਆਂ। ਮੈਨੂੰ ਕਹਿੰਦਾ ਤੁਸੀਂ ਨਾ ਮੈਨੂੰ ਸਿਰਹਾਣੇ ਦਾ ਵੀ ਸਿਰਹਾਣੇ ਨੂੰ ਚੁੰਨੀ ਨਾਲ ਬੰਨ੍ਹ ਕੇ ਕੱਪੜੇ ਨੂੰ ਤਾਰ 'ਤੇ ਟੰਗ ਦਿਓ ਅਤੇ ਮੈਂ ਉੱਦਾਂ ਕਰ ਲਾਂਗਾ, ਕਿਉਂਕਿ ਕਈ ਵਾਰ ਨਾ ਮੈਨੂੰ ਜਦੋਂ ਨਾਨਕੇ ਜਾਂਦਾ ਉਦੋਂ ਵੀ ਇਹ ਮੰਗਦਾ ਹੁੰਦਾ, ਤਾਂ ਫਿਰ ਮੈਨੂੰ ਇੱਦਾਂ ਲਾਲਚ ਲਾ ਦਿੰਦੀ ਹਾਂ। ਅਤੇ ਮੈਨੂੰ ਕਹਿੰਦਾ ਤੁਸੀਂ ਜਿੱਦਾਂ ਮੈਨੂੰ ਨਾਨਕੀ ਤਿਆਰ ਕਰਕੇ ਦਿੰਦੇ ਹੁੰਦੇ ਹੋ, ਤੁਸੀਂ ਮੈਨੂੰ ਉੱਦਾਂ ਤਿਆਰ ਕਰਕੇ ਦਿਓ। ਆਹ ਦੇਖੋ ਤੁਸੀਂ, ਪਰ ਨਾ ਇਹਨੇ ਇੰਨਾ ਜ਼ਿਆਦਾ ਮਾਰੀਆਂ ਤੇ ਇਹਨਾਂ ਦੀ ਤਣੀ ਦੀ ਮਤਲਬ ਕਿ ਜਿਹੜਾ ਥੋੜ੍ਹੀ ਘਣੀ ਤਾਰ ਮੁੜੀ ਹੋਈ ਸੀ ਉਹ ਵੀ ਖੁੱਲ੍ਹ ਕੇ ਤਣੀ ਨੀਚੇ ਡਿੱਗ ਪਈ ਸੀਗੀ। ਇਹਨੂੰ ਇੱਦਾਂ ਸੀ ਵੀ ਮੈਂ ਛੇਤੀ ਤੋਂ ਛੇਤੀ ਕਰਾਂ। ਹਾਂਜੀ, ਆਪਾਂ ਮੈਂ ਬਾਬਿਆਂ ਦੀ ਤੁਹਾਨੂੰ ਆਵਾਜ਼ ਲਾ ਰਹੀ ਹਾਂ ਹੁਣ।
ਆਸਾ ਮਹਲਾ ਪਹਿਲਾ।
ਹਾਂਜੀ, ਜਦੋਂ ਨਾ ਇਹਨਾਂ ਦੇ ਘਰ ਬਾਬਾ ਜੀ ਵੀ ਮਤਲਬ ਕਿ ਸ਼ਾਮ ਨੂੰ ਪੜ੍ਹ ਰਹੇ ਹੁੰਦੇ ਨੇ, ਕੁਛ ਨਹੀਂ ਸੁਣਦਾ। ਇਹ ਮੇਰੀ ਸਿਸਟਰ ਕਾ ਘਰ ਸੀ, ਪਰ ਇਹਨਾਂ ਦਾ ਵੀ ਘਰ ਪੁਰਾਣਾ, ਸਾਡਾ ਆਪਣਾ ਘਰ ਵੀ ਪੁਰਾਣਾ, ਮੇਰੇ ਦਾਦਾ ਸਹੁਰੇ ਦੇ ਟਾਈਮ ਦਾ ਪਾਇਆ ਹੋਇਆ, ਅਤੇ ਇਹਨਾਂ ਦਾ ਘਰ ਵੀ ਪੁਰਾਣਾ ਹੈ। ਅਤੇ ਇਹ ਸੋਚਦੇ ਨੇ ਵੀ ਚੱਲ ਜਦੋਂ ਥੋੜ੍ਹਾ ਜਿਹਾ ਮੁੰਡਾ ਹੋਰ ਵੱਡਾ ਹੋ ਗਿਆ, ਉਸ ਤੋਂ ਬਾਅਦ ਵੀ ਕੋਈ ਵਧੀਆ ਘਰ ਪਾਵਾਂਗੇ। ਹਾਂਜੀ, ਅਤੇ ਆਹ ਨਾ ਸੀਨਰੀ ਹੈ ਜੋ ਇਹ ਮੇਰੀ ਭੈਣ ਨੇ ਹੱਥੀਂ ਤਿਆਰ ਕੀਤੀ ਸੀ, ਅਤੇ ਇੱਦਾਂ ਦੀ ਇੱਕ ਮੈਨੂੰ ਤਿਆਰ ਕਰਕੇ ਦਿੱਤੀ ਸੀ ਜੋ ਕਿ ਮੈਂ ਆਪਦੇ ਘਰ ਲਾਈ ਹੋਈ ਆ। ਅਤੇ ਹਰਕੀਰਤ ਮੈਨੂੰ ਕਹਿ ਰਿਹਾ ਸੀ ਮੰਮਾ ਆਪਣੀ ਸੀਨਰੀ ਇੱਥੇ ਆ ਗਈ, ਕਹਿੰਦਾ ਆਪਣੀ ਫੋਟੋ ਇੱਥੇ ਆ ਗਈ। ਹਰਕੀਰਤ ਨੂੰ ਇੱਦਾਂ ਸੀ ਵੀ ਇਹ ਆਪਣੀ ਫੋਟੋ ਕਿਵੇਂ ਆ ਗਈ ਇਹਨਾਂ ਦੇ ਘਰ।
ਇਹ ਮੇਰੀ ਕੁਆਰੀ ਹੁੰਦੀ ਦੀ ਫੋਟੋ ਸੀਗੀ ਅਤੇ ਮੈਂ ਮੇਰੀ ਭਤੀਜੀ ਨੂੰ ਚੱਕੀ ਖੜ੍ਹੀ ਸੀ ਅਤੇ ਉਸ ਦਿਨ ਉਸਦਾ ਬਰਥਡੇ ਸੀ, ਕੇਕ ਖਵਾ ਰਹੀ ਸੀਗੀ ਅਤੇ ਹਰਕੀਰਤ ਨੇ ਮੇਰੀ ਫੋਟੋ ਸਿਆਣ ਲਈ ਅਤੇ ਕਹਿੰਦਾ, ਮੰਮਾ ਇਹ ਤੇਰੀ ਫੋਟੋ ਹੈ। ਅਤੇ ਇਹ ਮੇਰੀ ਸਿਸਟਰ ਦੇ ਵਿਆਹ ਦੇ ਟਾਈਮ ਦੀਆਂ ਫੋਟੋਆਂ ਸੀਗੀਆਂ, ਭਾਜੀ ਅਤੇ ਸਿਸਟਰ ਸੀਗੇ। ਇਹਦੇ ਦੇਖੋ ਮੇਰੀ ਸਿਸਟਰ ਕਿੰਨੇ ਪਤਲੇ ਅਤੇ ਕਿੰਨੇ ਸੋਹਣੇ ਸੀਗੇ। ਹੁਣ ਤਾਂ ਨਾ ਮਤਲਬ ਕਿ ਸਰੀਰ ਜਿਹਾ ਫੁੱਲ ਗਿਆ, ਮੇਰਾ ਆਪਣਾ ਸਰੀਰ ਖੁਦ ਫੁੱਲ ਗਿਆ। ਉਸ ਟਾਈਮ ਤਾਂ ਆਪਣੇ ਹੈ ਨਾ ਵੀ ਮਤਲਬ ਕਿ ਵਧੀਆ ਸੋਹਣੇ ਸੋਹਣੇ ਕੱਪੜੇ ਫਿੱਟ ਫਿੱਟ ਆਉਂਦੇ ਨੇਗੇ, ਉਸ ਤੋਂ ਬਾਅਦ ਹੋਰ ਹੀ ਹੋ ਜਾਂਦਾ। ਹਾਂਜੀ, ਇੱਥੇ ਮੈਂ ਮੇਰੀ ਸਿਸਟਰ ਦਾ ਸੂਟ ਪਹਿਨ ਰਿਹਾ ਸੀ, ਪਰ ਇੱਦਾਂ ਲੱਗ ਰਿਹਾ ਸੀ ਜਿਵੇਂ ਕਿ ਮੇਰਾ ਸੂਟ ਹੀ ਹੁੰਦਾ, ਕਿਉਂਕਿ ਸਾਡੇ ਦੋਨਾਂ ਭੈਣਾਂ ਦੇ ਸਰੀਰ ਇੱਕੋ ਜਿਹੇ ਹੋ ਗਏ। ਉਂਝ ਨਾ ਸੂਟ ਮੇਰੇ ਬਿਲਕੁਲ ਫਿੱਟ ਆ ਗਿਆ ਸੀਗਾ। ਆਹ ਦੇਖੋ ਤੁਸੀਂ, ਸਲਵਾਰ ਵਗੈਰਾ, ਕਮੀਜ਼ ਵਗੈਰਾ ਉੱਦਾਂ ਹੀ ਫਿੱਟ ਆ ਗਈ ਸੀ। ਮੰਮੀ ਦੇਖ ਰਹੀ ਸੀ ਮੇਰੇ ਵੱਲ, ਮੈਨੂੰ ਕਹਿੰਦੀ, ਹਾਂ ਤੇਰੇ ਸੂਟ ਜਮਾਂ ਉੱਦਾਂ ਸੈੱਟ ਆ ਗਿਆ, ਇੱਦਾਂ ਲੱਗ ਰਿਹਾ ਵੀ ਤੇਰਾ ਆਪਣਾ ਸਟਿਚ ਕੀਤਾ ਹੁੰਦਾ ਹੈਗਾ। ਪਰ ਥੋੜ੍ਹੇ ਜਿਹੇ ਨਾ ਮੂਹਰੇ ਫਿਰ ਵੀ ਮਤਲਬ ਕਿ ਥੋੜ੍ਹੇ ਨੈਰੋ ਟਾਈਪ ਦੇ ਪਾਉਂਦੇ ਨੇ, ਮੈਂ ਹਾਲੇ ਖੁੱਲ੍ਹੀਆਂ ਪਾਉਣ ਲੱਗ ਗਈ ਹੁਣ। ਹਾਂਜੀ, ਇੱਥੇ ਬਸ ਆਪਾਂ ਖਾਣ ਲੱਗ ਗਏ ਰੋਟੀ ਅਤੇ ਹਰਕੀਰਤ ਨੇ ਨਾ ਤਿੰਨ ਮੋਮਬੱਤੀਆਂ ਲਗਾ ਦਿੱਤੀਆਂ। ਹਾਲੇ ਗੁਰਪੁਰਬ 'ਚ ਵੀ 2 ਦਿਨ ਪਏ ਸੀਗੇ, ਇਹ ਸੋਮਵਾਰ ਦੀ ਵੀਡੀਓ ਹੈ। ਅਤੇ ਪਰ ਨਾ ਹਰਕੀਰਤ ਮੈਨੂੰ ਕਹਿੰਦਾ, ਆਪਾਂ ਇੱਥੇ ਵੀ ਦੀਵਾਲੀ ਮਨਾਉਂਦੇ ਹਾਂ, ਕਹਿੰਦਾ ਆਪਾਂ ਇੱਥੇ ਲਾਉਂਦੇ ਹਾਂ। ਹਾਂਜੀ, ਉਸ ਤੋਂ ਬਾਅਦ ਦੂਸਰੇ ਦਿਨ ਦੀ ਫੋਟੋ ਹੈਗੀ, ਵੀਡੀਓ ਹੈਗੀ। ਅਸੀਂ ਦੂਸਰੇ ਦਿਨ ਰਹੇ ਸੀਗੇ, ਅਸੀਂ ਗੁਰਪੁਰਬ ਵਾਲੇ ਦਿਨ ਵਾਪਿਸ ਆ ਗਏ ਸੀਗੇ। ਅਤੇ ਇੱਥੇ ਨਾ ਮੇਰੀ ਸਿਸਟਰ ਨੂੰ ਬੁਖਾਰ ਹੋ ਗਿਆ ਸੀ ਬਹੁਤ ਜ਼ਿਆਦਾ, ਜਿਹੜਾ ਕਿ ਹੁਣ ਨਾ ਇੱਧਰ ਸੁਨਾਮ ਜ਼ਿਲ੍ਹੇ 'ਚ, ਸੋਰੀ ਸੁਨਾਮ ਏਰੀਏ 'ਚ, ਸੰਗਰੂਰ ਜ਼ਿਲ੍ਹੇ 'ਚ ਕਾਫੀ ਜ਼ਿਆਦਾ ਹੋਇਆ ਪਿਆ ਲੰਗੜਾ ਬੁਖਾਰ, ਜਿਹਦੇ ਨਾਲ ਆਪਣੇ ਹੱਡ ਗੋਡੇ ਜੋੜ ਦੁਖਦੇ ਨੇਗੇ ਅਤੇ ਆਪਣੀ ਇਨਫੈਕਸ਼ਨ ਜ਼ਿਆਦਾ ਵੱਧ ਜਾਂਦੀ ਹੈ। ਅਤੇ ਇਹ ਪਏ ਸੀਗੇ ਅਤੇ ਉਸ ਤੋਂ ਬਾਅਦ ਇਹ ਮੇਰਾ ਭਾਂਜਾ ਹਜੇ ਸਕੂਲੋਂ ਆ ਕੇ ਹਟਿਆ ਸੀ ਅਤੇ ਹਰਕੀਰਤ ਕਹਿੰਦਾ, ਮਾਸੀ ਮੇਰੇ ਇਹਦੀ ਟਾਈ ਲਾਓ, ਕਹਿੰਦਾ ਮੈਂ ਇਹਦੀ ਟਾਈ ਪਹਿਨਣੀ ਹੈ ਮੇਰੇ ਭਾਂਜੇ ਦੀ। ਆਪਦੀ ਮਾਸੀ ਤੋਂ ਟਾਈ ਬਣਾਉਣ ਲੱਗ ਗਿਆ। ਅਤੇ ਮੈਂ ਹਾਲੇ ਇਹਨੂੰ ਕਹਿ ਰਹੀ ਸੀ ਵੀ ਮਨਿੰਦਰ ਨੂੰ ਵੀ, ਮੇਰੇ ਭਾਂਜੇ ਨੂੰ ਵੀ ਮੈਂ ਤੈਨੂੰ ਚਾਹ ਪਾਣੀ ਪੁੱਤ ਲੈ ਕੇ ਆਉਣੀ ਆ, ਵੀ ਤੁਸੀਂ ਫਿਰ ਚਾਹ ਪਾਣੀ ਖਾ ਪੀ ਲਿਓ। ਅਤੇ ਸੇਵੀਆਂ ਬਣਾਈਆਂ ਸੀ ਅਸੀਂ ਦੁਪਹਿਰ ਦੀਆਂ, ਵੀ ਤੁਸੀਂ ਉਹ ਵੀ ਖਾ ਲਿਓ। ਅਤੇ ਹਰਕੀਰਤ ਬੈਠਾ ਸੀ ਇਹਦੇ ਕੋਲ, ਚੌੜ ਕਰ ਰਿਹਾ ਸੀ। ਇਸ ਤੋਂ ਬਾਅਦ ਇਹ ਦੇਖੋ ਤੁਸੀਂ, ਮੈਂ ਉਹਦੇ ਵਾਸਤੇ ਸੇਵੀਆਂ ਲੈ ਕੇ ਆਈ ਸੀਗੀ। ਇਹ ਬਣਾਈਆਂ ਤਾਂ ਅਸੀਂ ਦੁੱਧ ਵਾਲੀਆਂ ਸੀ, ਦੁੱਧ ਸਾਰਾ ਪੀ ਗਿਆ ਕਿਉਂਕਿ ਦੁੱਧ ਥੋੜ੍ਹਾ ਸੀਗਾ, ਬਾਹਲਾ ਜ਼ਿਆਦਾ ਨਹੀਂ ਪਾਇਆ ਸੀ। ਇਹ ਤੁਸੀਂ ਕਹੋਗੇ ਵੀ ਸੇਵੀਆਂ ਇੱਦਾਂ ਦੀਆਂ ਕਿਵੇਂ ਨੇ? ਇਹ ਪਹਿਲਾਂ ਨਾ ਸੇਵੀਆਂ ਨੂੰ ਭੁੰਨ ਕੇ ਰੱਖ ਲੈਂਦੇ ਨੇ, ਫਿਰ ਸੇਵੀਆਂ ਖਰਾਬ ਨਹੀਂ ਹੁੰਦੀਆਂ, ਸੇਵੀਆਂ ਨੂੰ ਕੁਛ ਵੀ ਲੱਗਦਾ ਨੀਗਾ। ਅਤੇ ਇੱਥੇ ਹਰਕੀਰਤ ਮੰਟੇ ਨੂੰ ਦਿਖਾ ਰਿਹਾ ਸੀ ਵੀ ਮੈਂ ਅੱਜ ਇੰਨਾ ਕੁਛ ਲਿਖਿਆ, ABC ਲਿਖੀ, ਡਰਾਇੰਗ ਕੀਤੀ। ਉਸ ਤੋਂ ਬਾਅਦ ਮੈਂ ਬਣਾਉਣ ਲੱਗ ਗਈ ਇਹਨਾਂ ਦੀ ਸਬਜ਼ੀ। ਮੇਰੀ ਸਿਸਟਰ ਵੀ ਦੱਸ ਰਹੀ ਸੀ ਮੈਨੂੰ ਲੂਣ ਮਿਰਚ ਵਗੈਰਾ, ਕਿਉਂਕਿ ਆਪਾਂ ਨੂੰ ਕਿਸੇ ਦੇ ਘਰ ਦਾ ਭੇਤ ਨਹੀਂ ਨਾ ਹੁੰਦਾ ਵੀ ਕਿੱਦਾਂ ਦੀ ਲੂਣ ਮਿਰਚ ਖਾਂਦੇ ਨੇ, ਕਿੱਦਾਂ ਦਾ ਪਾਉਣਾ ਹੈਗਾ। ਅਤੇ ਮੇਰੀ ਸਿਸਟਰ ਮੇਰੇ ਕੋਲ ਹੀ ਸੀਗੀ ਵੈਸੇ, ਅਤੇ ਉਹਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀ। ਹੁਣ ਵੀ ਉਹਨੂੰ ਇੰਨਾ ਜ਼ਿਆਦਾ ਬੁਖਾਰ ਹਾਲੇ ਵੀ ਚੜ੍ਹੀ ਜਾਂਦਾ ਹੈਗਾ। ਅਤੇ ਨਾਲੇ ਉਹਨਾਂ ਦੇ ਵੀ ਮਤਲਬ ਕਿ ਡਰਿਪ ਵੀ ਲੱਗ ਰਿਹਾ, ਇੰਜੈਕਸ਼ਨ ਵੀ ਲੱਗ ਰਹੇ ਨੇਗੇ। ਅਤੇ ਉੱਧਰ ਨਾ ਹਰ ਇੱਕ ਨੂੰ ਹੀ ਹੋ ਰਿਹਾ ਹੈਗਾ। ਅਤੇ ਅਸੀਂ ਵੀ ਸਾਰੇ ਦਵਾਈਆਂ ਗੋਲੀਆਂ ਲੈ ਲੈ ਆਏ ਸੀਗੇ। ਡਾਕਟਰ ਸਾਨੂੰ ਕਹਿੰਦੇ ਵੀ ਤੁਸੀਂ ਵੀ ਲੈ ਲਓ, ਇਹਨਾਂ ਦੇ ਆਏ ਹੋਏ ਹੋਗੇ, ਕਹਿੰਦੇ ਵੀ ਤੁਹਾਨੂੰ ਵੀ ਹੋ ਸਕਦਾ ਹੈਗਾ। ਹਾਂਜੀ, ਉਸ ਤੋਂ ਬਾਅਦ ਇਹ ਆਪਾਂ ਗੋਭੀ ਭੁੰਨਣ ਲੱਗ ਗਏ। ਅਤੇ ਕਿਉਂਕਿ ਡਰ ਹੀ ਆ ਬਾਈ ਇੱਕ ਦੂਸਰੇ ਦੀ ਭਾਫ ਨਾਲ ਹੈ ਨਾ, ਇੱਕ ਦੂਸਰੇ ਨੂੰ ਫੀਵਰ ਹੋ ਹੀ ਜਾਂਦਾ ਹੈਗਾ ਅਤੇ ਹੁਣ ਮੌਸਮ ਹੀ ਇੱਦਾਂ ਦਾ ਹੋ ਰਿਹਾ ਹੈਗਾ। ਅਤੇ ਉਸ ਤੋਂ ਬਾਅਦ ਜਿਵੇਂ ਕਿ ਹੈ ਨਾ ਵੀ ਅਸੀਂ ਵੀ ਸਾਰਿਆਂ ਨੇ ਗੋਲੀਆਂ ਲੈਤੀਆਂ, ਹਰਕੀਰਤ ਨੂੰ ਵੀ ਮੈਂ ਗੋਲੀਆਂ ਦਿੱਤੀਆਂ, ਕਿਉਂਕਿ ਮੈਨੂੰ ਇਹ ਸੀ ਵੀ ਹਰਕੀਰਤ ਨੂੰ ਵੀ ਨਾ ਬੁਖਾਰ ਹੋ ਜੇ ਜਦੋਂ ਕਿ ਆਪਾਂ ਵਾਪਿਸ ਜਾਵਾਂਗੇ ਅਤੇ ਫਿਰ ਮੈਂ ਆਖਣਗੇ ਵੀ ਆਪਣੀ ਭੈਣ ਕੋਲ ਬਿਮਾਰ ਹੋ ਕੇ ਆ ਗਈ। ਹਾਂਜੀ, ਇੱਥੇ ਤੁਸੀਂ ਦੇਖੋ ਫਿਰ ਉਸ ਤੋਂ ਬਾਅਦ ਇਹ ਦੂਸਰੇ ਦਿਨ ਦੀ ਵੀਡੀਓ ਹੈ, ਹਰਕੀਰਤ ਨੇ ਸ਼ੂਟ ਕੀਤੀ ਸੀ।
ਆ ਦੇਖੋ ਬਾਈ, ਮੀਂਹ ਆਈ ਜਾਂਦਾ। ਦੇਖੋ ਦੇਖੋ, ਆ ਸੀ ਮੰਮਾ ਚੱਕੀ ਜਾਂਦੀ ਹੈ। ਆ ਦੇਖੋ, ਆ ਮਾਸੀ, ਉਹ ਸੀ ਮੇਰੀ ਫੁੱਟਬਾਲ। ਆ ਦੇਖੋ, ਮੌਸਮ ਕਿੰਨਾ ਖਰਾਬ ਹੈ। ਦੇਖੋ ਦੇਖੋ ਆ।
ਹਰਕੀਰਤ ਮੇਰੀ ਰੀਸ ਕਰਦਾ ਅਤੇ ਉੱਦਾਂ ਬਲੋਗਿੰਗ ਕਰਦਾ। ਇਹ ਕਹਿ ਰਿਹਾ ਸੀ ਦੇਖੋ ਮੰਮੀ ਨੂੰ, ਦੇਖੋ ਮੇਰੀ ਮਾਸੀ ਨੂੰ, ਦੇਖੋ ਮੰਮੀ ਮੰਜਾ ਚੱਕ ਰਹੀ ਆ ਅਤੇ ਇੱਦਾਂ। ਅਤੇ ਉਸ ਤੋਂ ਬਾਅਦ ਇਹ ਤੀਸਰੇ ਦਿਨ ਦੀ ਵੀਡੀਓ ਸੀ। ਮੈਂ ਹੋਣ ਲੱਗ ਗਈ ਤਿਆਰ, ਅਸੀਂ ਜਾਣਾ ਸੀ ਗੁਰਪੁਰਬ 'ਤੇ ਗੁਰੂ ਘਰ ਮੱਥਾ ਟੇਕਣ ਅਤੇ ਉਸ ਤੋਂ ਬਾਅਦ ਅਸੀਂ ਪਿੰਡ ਵਾਪਿਸ ਜਾਣਾ ਸੀ। ਇੱਥੇ ਮਾਂਟਾ ਅਤੇ ਨਾ ਹਰਕੀਰਤ ਦੋਨੋਂ ਚੌੜ ਕਰ ਰਹੇ ਸੀ। ਮਾਂਟੇ ਨੂੰ ਅੱਜ ਗੁਰਪੁਰਬ ਦੀ ਛੁੱਟੀ ਸੀਗੀ ਅਤੇ ਮੈਂ ਆਪਣੇ ਨਾ ਲਿਫਾਫੇ ਵਿੱਚੋਂ ਸੂਟ ਕੱਢ ਰਹੀ ਸੀ। ਮੈਂ ਸਾਰੇ ਸੂਟ ਹੀ ਸੂਟਾਂ ਵਾਲੇ ਲਿਫਾਫਿਆਂ ਵਿੱਚ ਪਾ ਕੇ ਇੱਦਾਂ ਹੀ ਤੈਅ ਲਗਾ ਕੇ ਰੱਖ ਲੈਂਦੀ ਹਾਂ, ਤਾਂ ਕਿ ਇਹਨਾਂ ਦੀ ਪ੍ਰੈਸ ਖਰਾਬ ਨਹੀਂ ਹੁੰਦੀ ਗੀ, ਘੱਟ ਖਰਾਬ ਹੁੰਦੀ ਹੈਗੀ, ਇੱਦਾਂ ਹੀ ਪਏ ਰਹਿੰਦੇ ਨੇਗੇ। ਅਤੇ ਮੈਂ ਸੋਚਿਆ ਵੀ ਆਹ ਵਾਲੇ ਲਿਫਾਫੇ 'ਚ ਵੀ ਥੋੜ੍ਹਾ ਜਿਹਾ ਤਾਂ ਉਹ ਵੀ ਚੇਪ ਮਰ ਗਈ ਸੀ, ਮੈਂ ਚੇਪ ਵਾਲੇ ਲਿਫਾਫੇ 'ਚ ਆਪਦਾ ਦੂਸਰਾ ਸੂਟ ਪਾ ਕੇ ਰੱਖ ਦਿਆਂ। ਅਤੇ ਮੰਮੀ ਨਾ ਇੱਥੇ ਮੇਰੀ ਸਿਸਟਰ ਦਾ ਸਿਰ ਨੱਪ ਰਹੀ ਸੀ, ਉਹਦਾ ਸਿਰ ਬਹੁਤ ਦਰਦ ਕਰ ਰਿਹਾ ਸੀਗਾ ਵੈਸੇ, ਅਤੇ ਉਹਨੂੰ ਨਾ ਦਵਾਈ ਦਵੂਈ ਬਹੁਤ ਦਵਾਈ ਜਾਂਦੇ ਸੀਗੇ ਡਾਕਟਰ ਨੇ, ਨਾਰੀਅਲ ਪਾਣੀ ਜਿਵੇਂ ਕਿ ਮੌਸੰਮੀ ਦਾ ਜੂਸ ਇੱਦਾਂ ਵੀ ਦੱਸਿਆ ਸੀਗਾ ਵੀ ਤੁਸੀਂ ਆਪਣੀ ਗੌਰ ਰੱਖੋ ਵੀ ਫੇਰ ਹੀ ਠੀਕ ਹੋਵਾਂਗੇ। ਵੀ ਇਹਨਾਂ ਦੇ ਨਾ ਆਂਢ ਗੁਆਂਢ 'ਚ ਵੀ ਸਾਰਿਆਂ ਨੂੰ ਹੋਇਆ ਪਿਆ ਸੀ ਫੀਵਰ, ਅਤੇ ਸਾਨੂੰ ਵੀ ਡਰ ਲੱਗ ਰਿਹਾ ਸੀ ਵੀ ਕਿਤੇ ਸਾਨੂੰ ਵੀ ਨਾ ਹੋ ਜੇ ਭਾਫ ਨਾਲ। ਅਤੇ ਪਰ ਅਸੀਂ ਨਾ ਸਾਰਿਆਂ ਗੋਲੀਆਂ ਲੈ ਲਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਮੈਂ ਜਾ ਰਹੀ ਸੀ ਸਿਰ ਨਹਾਉਣ ਵਾਸਤੇ, ਕਿਉਂਕਿ ਮੈਂ ਪੁੰਨਿਆਂ ਦਾ ਵਰਤ ਰੱਖਦੀ ਹੈਗੀ ਅਤੇ ਮੈਂ ਉਸ ਦਿਨ ਸਿਰ ਨਹਾਉਣਾ ਹੀ ਹੁੰਦਾ ਹੈਗਾ। ਅਤੇ ਵੈਸੇ ਤਾਂ ਆਪਾਂ ਵੀ ਗੁਰਪੁਰਬ 'ਤੇ ਆਪਾਂ ਹੈ ਨਾ ਨਹਾ ਕੇ ਗੁਰੂ ਘਰ ਜਾਂਦੇ ਹੁੰਦੇ ਹੈਗੇ। ਵੈਸੇ ਮੈਂ ਡੇਲੀ ਵੀ ਜਾਂਦੀ, ਪਰ ਅਸੀਂ ਸ਼ਾਮ ਨੂੰ ਜਾਂਦੇ ਹਾਂ, ਵੀ ਇੱਥੇ ਮੈਂ ਸਵੇਰੇ ਜਾਣਾ ਸੀ। ਇੱਥੇ ਹਰਕੀਰਤ ਨੇ ਆਪਣਾ ਜੂੜਾ ਖੋਲ੍ਹ ਲਿਆ ਸੀਗਾ, ਉਹ ਮੈਨੂੰ ਕਹਿੰਦਾ ਮੰਮੀ ਮੇਰਾ ਜੂੜਾ ਕਰ ਦਿਓ ਦੁਬਾਰਾ ਤੋਂ। ਹਾਂਜੀ, ਆਪਾਂ ਚੱਲੇ ਹੁਣ ਨਹਾਉਣ। ਅਤੇ ਉਸ ਤੋਂ ਬਾਅਦ ਮੈਂ ਮੰਮੀ ਨਹਾ ਆਈ ਸੀਗੀ, ਮੰਮੀ ਸਿਰ ਨਹਾ ਲਈ ਸੀ, ਮੰਮੀ ਨੇ ਵੀ ਪੁੰਨਿਆਂ ਦਾ ਵਰਤ ਰੱਖਿਆ ਸੀ। ਹਾਂਜੀ, ਅਤੇ ਇੱਥੇ ਆਪਾਂ ਨਹਾ ਕੇ ਆ ਗਏ ਸੀਗੇ ਸਿਰ। ਅਤੇ ਦੇਖੋ ਤੁਸੀਂ ਮੇਰੇ ਵਾਲ ਨਾ ਬਿਲਕੁਲ ਛੋਟੇ ਨੇ, ਜਦੋਂ ਦੀ ਨਾ ਮੇਰੇ ਮਤਲਬ ਕਿ ਟੈਨਸ਼ਨ ਦੀ ਦਵਾਈ ਚੱਲੀ ਆ ਉਦੋਂ ਦੇ ਮੇਰੇ ਵਾਲ ਝੜ ਗਏ ਸੀਗੇ। ਅਤੇ ਉਸ ਤੋਂ ਬਾਅਦ ਹੁਣ ਵੀ ਥੋੜ੍ਹੇ ਥੋੜ੍ਹੇ ਹੁਣ ਗਰੋਥ ਕੀਤੀ ਆ, ਹੁਣ ਭਾਰੇ ਹੋਏ ਨੇ। ਇੱਥੇ ਨਾ ਹਰਕੀਰਤ ਅਤੇ ਮੰਟਾ ਲੜ ਰਹੇ ਸੀਗੇ, ਮੰਟਾ ਨਹਾਉਣ ਜਾ ਰਿਹਾ ਸੀ, ਪਰ ਹਰਕੀਰਤ ਨਾ ਇਹਦੇ ਨਾਲ ਸਾਰਾ ਦਿਨ ਲੜਦਾ ਇਹਦੇ ਨਾਲ। ਹਾਂਜੀ, ਅਤੇ ਮੰਟੇ ਨੂੰ ਮੈਂ ਕਿਹਾ ਵੀ ਆ ਜਾ ਪੁੱਤ, ਆਪਾਂ ਤੁਹਾਡੇ ਗੁਰੂ ਘਰ ਚੱਲਾਂਗੇ। ਹਾਂਜੀ, ਮੈਂ ਇੱਥੇ ਨਾ ਇਹਨਾਂ ਦੇ ਬਾਬਾ ਨੰਦ ਸਿੰਘ ਜੀ ਹੈ ਨਾ, ਉਹਨਾਂ ਦਾ ਗੁਰੂ ਘਰ ਵੀ ਹੈ, ਡੇਰਾ ਵੀ ਕਹਿ ਦਿੰਦੇ ਨੇ ਇਹ, ਵੈਸੇ ਗੁਰੂ ਘਰ ਹੈ। ਅਤੇ ਇਹਨਾਂ ਦੀ ਬਰਸ਼ੀ ਆਉਣੀ ਸੀ ਹੁਣ, ਜਿਵੇਂ ਕਿ ਨਵੰਬਰ 'ਚ ਹੁੰਦੀ ਹੈ, 20, 21, 22 ਨਵੰਬਰ ਦੀ ਹੁੰਦੀ ਹੈ ਬਰਸ਼ੀ, ਅਖੰਡ ਪਾਠ ਖੋਲ੍ਹਦੇ ਨੇਗੇ। ਹਾਂਜੀ, ਇਹ ਕੁਟੀਆ ਸੀ ਉਹਨਾਂ ਦੀ।
ਤੇ ਇਹ ਅਸੀਂ ਅੰਦਰ ਚਲੇ ਗਏ ਆ। ਦੇਖੋ ਤੁਸੀਂ, ਬਾਬਾ ਨੰਦ ਸਿੰਘ ਜੀ ਦੀ ਫੋਟੋ ਸੀਗੀ, ਬਾਬਾ ਨੰਦ ਸਿੰਘ ਜੀ ਦੀਆਂ ਖੜਾਮਾਂ ਸੀਗੀਆਂ ਤੇ ਜੋਤ ਵਿੱਚ ਅਸੀਂ ਘਿਓ ਪਾ ਕੇ ਆਏ ਸੀ, ਜੋ ਕਿ ਜਿੱਥੇ ਇਹਨਾਂ ਦੀਆਂ ਜੋਤਾਂ ਚੱਲਦੀਆਂ ਨੇਗੀਆਂ। ਤੇ ਮਨਿੰਦਰ ਇੱਥੇ ਘਿਓ ਪਾਉਣ ਲੱਗ ਗਿਆ। ਤੇ ਉਸ ਤੋਂ ਬਾਅਦ ਤੁਸੀਂ ਦੇਖੋ, ਉਹ ਬਾਬਾ ਅਤਰ ਸਿੰਘ ਜੀ ਦੀ ਫੋਟੋ ਸੀਗੀ, ਜੋ ਕਿ ਚੀਮੇ ਹਨਾ ਵੀ ਉਹਨਾਂ ਦਾ ਗੁਰੂ ਘਰ ਬਣਿਆ ਹੋਇਆ ਹੈਗਾ। ਮਸਤੂਆਣਾ ਸਾਹਿਬ ਵੀ ਗੁਰੂ ਘਰ ਬਣਿਆ ਹੋਇਆ ਹੈਗਾ ਤੇ ਆਪਣੇ ਤਲਵੰਡੀ ਸਾਬੋ ਵੀ ਗੁਰੂ ਘਰ ਬਣਿਆ ਹੋਇਆ ਹੈਗਾ। ਤੇ ਹਾਂਜੀ, ਉਸ ਤੋਂ ਬਾਅਦ ਅਸੀਂ ਨਿਸ਼ਾਨ ਸਾਹਿਬ 'ਤੇ ਮੱਥਾ ਟੇਕਣ ਲਈ ਚਲੇ ਗਏ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ 'ਚ ਮੱਥਾ ਟੇਕਿਆ ਤੇ ਦਰਬਾਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਅਸੀਂ ਵਾਪਿਸ ਆ ਗਏ। ਫਿਰ ਉਸ ਤੋਂ ਬਾਅਦ ਵੀ ਅਸੀਂ ਨਾ ਉਸੇ ਟਾਈਮ ਹੀ ਨਹੀਂ ਆਪਦੇ ਵੀ ਮਤਲਬ ਕਿ ਵਾਪਿਸ ਪਿੰਡ ਨੂੰ ਚੱਲੇ। ਮੇਰੀ ਸਿਸਟਰ ਜ਼ਿਆਦਾ ਬਿਮਾਰ ਹੋਣ ਕਰਕੇ ਫਿਰ ਵੀ ਸਾਨੂੰ ਰਹਿਣਾ ਪੈ ਗਿਆ ਇੱਕ ਰਾਤ, ਪਰ ਮੈਂ ਉਸ ਤੋਂ ਬਾਅਦ ਵੀਡੀਓ ਸ਼ੂਟ ਨਹੀਂ ਕੀਤੀ ਗੀ। ਉਸ ਤੋਂ ਬਾਅਦ ਅਸੀਂ ਵੀਰਵਾਰ ਨੂੰ ਵਾਪਿਸ ਆਏ ਸੀਗੇ, ਕਿਉਂਕਿ ਫਿਰ ਆਪਦੇ ਜਦੋਂ ਕੋਈ ਭੈਣ ਭਾਈ ਹੈ ਨਾ ਕੋਲ ਬਿਮਾਰ ਹੋ ਜੇ ਤੇ ਆਪਣਾ ਮਨ ਵੀ ਨਹੀਂ ਕਰਦਾ ਬਈ ਫਿਰ ਆਪਦੇ ਕੋਲ ਘਰ ਆਉਣ ਨੂੰ, ਆਪਾਂ ਨੂੰ ਇਹ ਲੱਗਦਾ ਵੀ ਇਹਨੂੰ ਠੀਕ ਹੋ ਲੈਣ ਦੇ, ਆਪਾਂ ਫੇਰ ਵਾਪਿਸ ਜਾਵਾਂਗੇ। ਆ ਦੇਖੋ ਤੁਸੀਂ, ਇਹਨਾਂ ਦਾ ਦਰਬਾਰ ਸਾਹਿਬ ਨਾ ਬਹੁਤ ਸੋਹਣਾ ਸੀਗਾ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਸੀਗੀ, ਕਿਉਂਕਿ ਇੱਕ ਤਾਂ ਗੁਰਪੁਰਬ ਸੀਗਾ, ਇੱਕ ਇਹਨਾਂ ਦੇ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਬਰਸ਼ੀ ਹੁੰਦੀ ਆ 20, 21, 22 ਨਵੰਬਰ ਦੀ ਬਾਬਾ ਨੰਦ ਸਿੰਘ ਜੀ ਦੀ। ਤੇ ਉਹ ਬਰਸ਼ੀ ਵੀ ਕਰਕੇ ਵੀ ਇਹਨਾਂ ਦੇ ਘਰ 'ਤੇ ਗੁਰੂ ਘਰ 'ਚ ਤਿਆਰੀਆਂ ਚੱਲ ਰਹੀਆਂ ਸੀਗੀਆਂ। ਇਹ ਮੇਰੀ ਸਿਸਟਰ ਕੇ ਜੋ ਸਾਹਮਣੇ ਮੈਂ ਤੁਹਾਨੂੰ ਘਰ ਦੇ ਸਾਹਮਣੇ ਦੱਸਿਆ ਸੀ, ਉਹੀ ਵਾਲਾ ਗੁਰੂ ਘਰ ਸੀ, ਪਰ ਨਾ ਇਹ ਵੀ ਇਹਦਾ ਬਾਰ ਥੋੜ੍ਹਾ ਜਿਹਾ ਸਾਈਡ 'ਤੇ ਹੈ, ਵੀ ਇੱਕ ਗਲੀ ਬਗਲ ਕੇ ਜਾਣਾ ਪੈਂਦਾ ਵੈਸੇ ਵੀ। ਜੋ ਕਿ ਸਪੀਕਰ ਵਗੈਰਾ ਨੇ ਉਹ ਮੇਰੀ ਸਿਸਟਰ ਕੇ ਜਮ੍ਹਾਂ ਘਰ ਦੇ ਸਾਹਮਣੇ ਨੇਗੇ। ਜਦੋਂ ਕਿ ਬਾਬਾ ਜੀ ਪੜ੍ਹਦੇ ਹੁੰਦੇ ਨੇ ਨਾ ਸਵੇਰੇ ਸਵੇਰੇ ਤਾਂ ਬਾਣੀ ਬਹੁਤ ਸੋਹਣੀ ਲੱਗਦੀ ਹੈ ਵੀ ਹੈ ਨਾ, ਪਰ ਸ਼ਾਮ ਨੂੰ ਨਾ ਕੋਈ ਵੀ ਗੱਲ ਨਹੀਂ ਸੁਣਦੀ। ਜਦੋਂ ਕਿ ਆਪਾਂ ਕਿਸੇ ਨਾਲ ਗੱਲ ਕਰ ਰਹੇ ਹਾਂ, ਕੋਈ ਵੀ ਪਤਾ ਨਹੀਂ ਲੱਗਦਾ। ਪਹਿਲਾਂ ਸਾਰਾ ਪਰਿਵਾਰ ਅੰਦਰ ਜਾਂਦਾ ਵੀ ਜੇ ਕੋਈ ਗੱਲ ਕਰਨੀ ਹੈ ਫਿਰ ਸੁਣਦੀ ਹੈਗੀ। ਬਾਹਰ ਇਹਨਾਂ ਦੇ ਵਿਹੜੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਗੱਲ ਨਹੀਂ ਸੁਣਦੀ ਗੀ। ਤੇ ਪਰ ਸਵੇਰੇ ਸਵੇਰੇ ਜਦੋਂ ਬਾਣੀ ਆਪਣੇ ਕੰਨਾਂ 'ਚ ਪੈਂਦੀ ਹੈ, ਕਿੰਨੀ ਸੋਹਣੀ ਲੱਗਦੀ ਹੈਗੀ। ਹਾਂਜੀ, ਇੱਥੇ ਆਪਾਂ ਲੈਤਾ ਮੱਥਾ ਟੇਕ। ਉਸ ਤੋਂ ਬਾਅਦ ਫਿਰ ਵੀ ਅਸੀਂ ਸ਼ਾਮ ਨੂੰ ਗਏ ਨਹੀਂ ਗੇ ਤੇ ਮੈਂ ਫਿਰ ਆਪਣੇ ਜਿਹੜੇ ਕੱਪੜੇ ਤਿਆਰ ਹੋਈ ਸੀ ਲਾਹ ਤੇ ਸੀਗੇ ਤੇ ਉਸ ਤੋਂ ਬਾਅਦ ਮੈਂ ਮੇਰੀ ਸਿਸਟਰ ਦਾ ਸੂਟ ਹੀ ਫੇਰ ਪਹਿਨ ਲਿਆ ਸੀਗਾ। ਤੇ ਅਸੀਂ ਉੱਥੇ ਹੀ ਇੱਕ ਰਾਤ ਹੋਰ ਲਾ ਕੇ ਆਏ। ਅਸੀਂ 2 ਰਾਤਾਂ ਲਾਉਣੀਆਂ ਸੀ, ਪਰ ਸਾਨੂੰ 3 ਰਾਤਾਂ ਲੱਗ ਗਈਆਂ ਕਿਉਂਕਿ ਮੇਰੀ ਸਿਸਟਰ ਬਿਮਾਰ ਹੋ ਗਈ ਸੀ। ਇੱਥੇ ਨਾ ਮੰਟਾ ਪ੍ਰਸ਼ਾਦ ਦੇ ਰਿਹਾ ਸੀ ਬਾਬਾ ਜੀ ਦਾ, ਨੇ ਕਹਿਤਾ ਵੀ ਇਹਨੂੰ ਵੀ ਤੁਸੀਂ ਭੋਗ ਵੰਡ ਦਿਓ, ਤੇ ਇੱਥੇ ਮੰਟਾ ਵੰਡ ਰਿਹਾ ਸੀਗਾ। ਹਾਂਜੀ, ਤੇ ਇਹ ਦੇਖੋ ਤੁਸੀਂ, ਇਹਨਾਂ ਦਾ ਹੀ ਲੰਗਰ ਹਾਲ ਸੀਗਾ। ਤੇ ਇੱਧਰ ਕਿੱਡਾ ਵੱਡਾ ਅਵਲ ਜਿੱਥੇ ਮੈਂ ਇੰਨਾ ਖੜੀ ਸੀ, ਇਹਨਾਂ ਦਾ ਲੰਗਰ ਹਾਲ ਸੀ ਤੇ ਇਹਨਾਂ ਦਾ ਸਾਰਾ ਦਰਬਾਰ ਸਾਹਿਬ ਸੀਗਾ। ਉਸ ਤੋਂ ਬਾਅਦ ਇਹ ਨਾ ਲੋਹਾ ਖੇੜੇ ਪਿੰਡ ਗਏ ਸੀ ਅਸੀਂ। ਇਹ ਫੌਜੀ ਕਰਨੈਲ ਸਿੰਘ, ਜਿਨ੍ਹਾਂ ਦੀ ਯਾਦ ਵਿੱਚ ਇਹ ਗੇਟ ਬਣਿਆ ਹੋਇਆ, ਉਹਨਾਂ ਦਾ ਬੁੱਤ ਬਣਿਆ ਹੋਇਆ ਹੈਗਾ। ਹਾਂਜੀ, ਉਸ ਤੋਂ ਬਾਅਦ ਅਸੀਂ ਚੱਲ ਪਏ ਘਰ ਨੂੰ ਵਾਪਿਸ। ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।